ਮੈਂ ਪਹਿਲਾ ਆਪ ਦੇ ਪ੍ਰੈਸ ਭਾਈਚਾਰੇ ਦੀ ਬਹੁਤ ਜ਼ਿਆਦਾ ਧੰਨਵਾਦੀਆਂ ਰਿਸਪੈਕਟ ਕਰਦਾ ਤੇ ਮੈਂ ਕੱਲ बतौर ਮੁਖ ਅਫਸਰ थाना ਸਿਟੀ ਭਲਾਸ਼ੌਰ ਸ਼੍ਰੀ ਡਾਕਟਰ ਮਹਿਤਾਬ ਸਿੰਘ ਸੀਨੀਅਰ ਸੁਪਰਡੈਂਟ ਆਫ ਪੁਲਿਸ ਜੀ ਦੀ ਅਗਿਆ ਦੇ ਨਾਲ ਚਾਰਜ ਲਿਆ ਹੈ बतौर ਮੁਖ ਅਫਸਰ थाना ਸਿਟੀ ਬਲਾ ਚੌਥਰਾਤ ਮਾਇਆ ਤੇ ਉਮੀਦ ਕਰਦਾ ਹਾਂ ਤੇ ਸਾਰਿਆਂ ਦਾ ਸ਼ਹਿਰ ਭਾਈਚਾਰੇ ਦਾ ਔਰ ਸ਼ਹਿਰ ਦੇ ਆਮ ਨਾਗਰਿਕਾਂ ਦਾ ਅੱਜ ਕੱਲ੍ਹ ਦੇ ਹਾਲਾਤਾਂ ਮੁਤਾਬਕ ਪੂਰੀ ਤਰ੍ਹਾਂ ਮਸਤੀ ਨਾਲ ਉਹਨਾਂ ਦਾ ਕੋਆਪਰੇਸ਼ਨ ਕੀਤਾ ਜਾਊਗਾ ਤੇ ਉਮੀਦ ਕਰਦੇ ਹਾਂ ਕਿ ਉਹ ਵੀ ਪੁਲਿਸ ਦੇ ਨਾਲ ਕੋਆਪਰੇਸ਼ਨ ਕਰਨਗੇ ਮੁੱਖ ਕੰਮ ਕੀ ਹੈ ਡਾਕਟਰ ਜੀ ਕਿ ਬੜਾ ਕਾ ਬਹੁਤ ਮਾਡਰਨ ਰੈਕ ਸਮੱਸਿਆ ਬੋਲਣ ਉਲਤਰ ਕੀ ਕਿ ਲੋ ਦੇਖੋ ਜੋ ਅੱਜ ਕੱਲ ਦੇ ਹਾਲਾਤ ਨੇ ਔਰ ਮਾਨਜੋਗ ਪੰਜਾਬ ਸੀਐਮ ਸਾਹਿਬ ਦਾ ਹੁਕਮ ਹੈਗਾ ਔਰ ਆਪਸਰਨ ਬਲਾ ਦੇ ਵੱਲੋਂ ਵੀ ਵਾਰ-ਵਾਰ ਜਦੋਂ ਵੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਹਾਜ਼ਰ ਕੀਤੀ ਜਾਂਦੀ ਹੈ ਕਿ ਐਨਡੀ ਖਾਸ ਕਰਕੇ ਡਰੱਗਸ ਦੇ ਉੱਤੇ ਜਿਹੜਾ ਸਾਡਾ ਵਰਕ ਆ ਉਹ ਜਿਆਦਾ ਅਸੀਂ ਕਰ ਰਹੇ ਹਾਂ ਜਿੰਨਾ ਵੀ ਉਹਦੇ ਵਿੱਚ ਸਾਨੂੰ ਕੋਈ ਸਹਿਯੋਗ ਕਰਨਾ ਚਾਹੁੰਦਾ ਹੈ ਅਸੀਂ ਉਹਦੇ ਸਹਿਯੋਗ ਦੇ ਨਾਲ ਜਿਹੜੇ ਵੀ ਮਾੜੇ ਅੰਸਰ ਆ ਉਹਨਾਂ ਨੂੰ ਹਰ ਤਰ੍ਹਾਂ ਦਾ ਕਾਬੂ ਕਰਕੇ ਉਹਨਾਂ ਦੇ ਖਾਫ ਐਫ ਆਈ ਆਰਸ ਕਰ ਰਹੇ ਹਾਂ ਹੋਰ ਸਾਨੂੰ ਅਫਸਰਾਂ ਵਾਲਾ ਦੀਆਂ ਹਦਾਇਤਾਂ ਉਹਨਾਂ ਦੇ ਮੁਤਾਬਕ ਅਸੀਂ ਉੱਤੇ ਵਰਕ ਕਰ ਰਹੇ ਹਾਂ ਤਾਂ ਕਿ ਸਾਡੇ ਸ਼ਹਿਰ ਔਰ ਆਮ ਲੋਕਾਂ ਨੂੰ ਆਉਣ ਜਾਣ ਵਿੱਚ ਅਮਨ ਸ਼ਾਂਤੀ ਮਿਲੇ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੀ ਬਹੁਤ ਹੋਈਆਂ ਸਾਰੀਆਂ ਇਸ ਲਈ ਕੀ ਹੋ ਰਿਹਾ ਹੈ ਕੰਮ ਨਹੀਂ ਦੇ ਕੋਸੀ ਪ੍ਰੋਵਿੰਸਨ ਮੈਂ ਜਦੋਂ ਕੱਲ ਤੋਂ ਚਾਰਜ ਲਿਆ ਤੇ ਮੈਂ ਆਪਣੇ ਸਟਾਫ ਦੇ ਨਾਲ ਮੀਟਿੰਗ ਇਸ ਵਸਵੰਦੀ ਵੀ ਕਰ ਰਿਹਾ ਹਾਂ ਔਰ ਸ਼ਹਿਰ ਦੇ ਮੁੱਖ ਜਿਹੜੇ ਕੋਈ ਵਿਅਕਤੀ ਹੈਗੇ ਸਾਡੀ ਪੁਲਿਸ ਦੀ ਹੈਲਪ ਕਰਦੇ ਆ ਉਹਨਾਂ ਨਾਲ ਵੀ ਕਰ ਰਹੇ ਹਾਂ ਪੂਰਾ ਆਪਣਾ ਧਿਆਨ ਜਿਹੜਾ ਉਹ ਕੇਂਦਰਤ ਕਰਕੇ ਜਿਹੜੇ ਸ਼ਰਾਬੀ ਅੰਸਰ ਨੇ ਪ੍ਰੋਵਿੰਸ ਸਾਡੇ ਨੂੰ ਲਾਉਨ ਆਰਡਰ ਨੂੰ ਖਰਾਬ ਕਰ ਰਹੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੀਏ ਭੀ ਇਸ ਦਾ ਵੀ ਬਹੁਤ ਕਮੀ ਇਤਿਹਾਸਿਕ ਕਾਰ ਹੈ ਉਹ ਕੇਸ ਜਿਹੜੀ ਅਰੋਡਿਟਰ ਸਹਿਜ ਅਮਸਾਰ ਇਸ ਕਾਪਟ ਹੈ। ਹਣੇ। ਸਭੋ ਹੁਣ ਇਹਦੇ ਬਾਰੇ ਤਾਂ ਆਪਾਂ ਕੋ ਵੱਖਰੇ ਤੌਰ ਤੇ ਨਹੀਂ ਕਹਿ ਸਕਦੇ। ਕੋਈ ਅਸੀਂ ਸਾਡੀ ਕੋਈ ਡਿਮਾਂਡ ਕਰੋਗੇ ਇਸ ਸਟਾਰਟਪ ਬਾਰੇ। ਹਾਂ ਬਿਲਕੁਲ ਅਸੀਂ ਇੱਕ ਪੀਸੀਆਰ ਸਾਡਾ ਹਾਲੇ ਜਿਹੜੀ ਚੱਲ ਰਿਹਾ। ਤੇ ਦੂਸਰਾ ਪੀਸੀਆਰ ਬਾਰੇ ਅਸੀਂ ਡੀਐਸਪੀ ਸਾਹਿਬ ਦੇ ਰਾਹੀਂ ਐਸਐਸਪੀ ਸਾਹਿਬ ਨੂੰ ਰਿਕਵੈਸਟ ਕੀਤੀ ਆ ਤੇ ਜਲਦੀ ਲਾਗੂ ਹੋ ਜਾਏ।